ਭੇਡਾਂ ਨੇ ਬਾਈ ਰਿਪੋਰਟਾਂ ਮਾਰਨੀਆਂ ਮਾਰਨੀਆਂ ਨੇ ਬਾਈ। ਲੈ ਸੁਣ ਲਓ, ਆਜੋ ਕਰਾਂ ਮਾੜੀ ਜਿਹੀ ਆਪਾਂ ਗੱਲ ਕਰ ਲਈਏ ਇੱਕ। ਆਹ ਕੁਛ ਕੁ ਦਿਨਾਂ ਦੇ ਵਿੱਚ ਨਾ ਬਹੁਤ ਕੁਛ ਹੋ ਗਿਆ। ਆਪਾਂ ਨੂੰ ਪਤਾ ਸੀਗਾ ਸਾਰਾ, ਜੋ ਜੋ ਆਪਣੇ ਸੂਰਮੇ ਯੋਧੇ ਜਿਹੜੇ ਸੀਗੇ, ਜਿਹੜੇ ਮੂਹਰੇ ਆ ਕੇ ਬੜੇ ਬੜੇ ਬਿਆਨ ਦਿੰਦੇ ਸੀਗੇ ਵੀ ਭਾਈ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਤਕਰੀਬਨ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਕੌਣ ਕਿੰਨੇ ਕੁ ਪਾਣੀ ਦੇ ਵਿੱਚ ਆ। ਮੈਂ ਸ਼ੁਰੂਆਤ ਕਰੂੰਗਾ ਜੀ ਪੂਰੇ ਕੇਸ ਨੂੰ ਆਪਾਂ ਐਤਕੀ ਜਿਵੇਂ ਕਹਿੰਦੇ ਆ ਵੀ ਰੀਵਾਚ ਕਰਨਾ। ਰੀਵਾਚ ਦਾ ਮਤਲਬ ਇਹ ਹੁੰਦਾ ਵੀ ਜਾਣੀ ਕਿ ਆਪਾਂ ਸ਼ੁਰੂ ਤੋਂ ਮੈਂ ਇੱਕ ਵਾਰ ਯਾਦ ਕਰਾਂ। ਅੱਜ ਦਾ ਸਬਜੈਕਟ ਹੈਗਾ ਦੀਪ ਸਿੱਧੂ, ਅੰਮ੍ਰਿਤਪਾਲ। ਇਹ ਜਿਹੜੇ ਦੋ ਸਬਜੈਕਟ ਨੇ ਨਾ, ਇਹ ਪਹਿਲਾਂ ਤਾਂ ਕੱਲ ਮੈਂ ਕੁਛ ਨਾ, ਮੈਂ ਕਿਉਂ ਇਹ ਦੋ ਚੀਜ਼ਾਂ ਮਤਲਬ ਜਾਣੀ ਕਿ ਅੱਜ ਬੋਲਣ ਲੱਗਿਆ। ਰਾਤ ਮੈਂ ਟਿਕਟੌਕ ਤੇ ਦੇਖ ਰਿਹਾ ਸੀਗਾ, ਕਈ ਆਪਣੇ ਜਿਹੜੇ ਬੁੱਧੀਜੀਵੀ ਨੇ, ਆਪਣੇ ਆਪ ਨੂੰ ਕਹਾਉਂਦੇ ਨੇ, ਉਹ ਬੜੇ ਉੱਥੇ ਰਾਤ ਬੈਸਣ ਲੱਗੇ ਹੋਏ ਸੀਗੇ। ਉਹ ਮੇਰੀ ਇੱਥੇ ਲਾਈਵ ਵੀ ਦੇਖਦੇ ਨੇ। ਉਹ ਇੱਕ ਦੂਜੇ ਨੂੰ ਕਰਨ ਲੱਗੇ ਸੀ ਵੀ ਦੀਪ ਸਿੱਧੂ ਤੇ ਅੰਮ੍ਰਿਤਪਾਲ ਇੱਕ ਹੀ ਚੀਜ਼ ਸੀਗੀ। ਹੁਣ ਮੈਂ ਇੱਕ ਗੱਲ ਕਲੀਅਰ ਕਰ ਦਵਾਂ, ਜਿਹੜੇ ਬੰਦੇ ਦੀਪ ਸਿੱਧੂ ਨਾਲ ਇੰਡੀਆ ਰਹੇ ਹੋਏ ਨੇ, ਉਹ ਤਕਰੀਬਨ ਸਾਰੇ ਮੈਨੂੰ ਜਾਣਦੇ ਹੋਣੇ, ਸਾਡੀ ਗੱਲਬਾਤ ਵੀ ਹੁੰਦੀ ਰਹਿੰਦੀ ਆ ਉਸ ਦੇ ਵਿੱਚ। ਪਹਿਲਾਂ ਤਾਂ ਕਲੀਅਰ ਕਰ ਦਈਏ ਇੱਕ ਗੱਲ ਵੀ ਦੀਪ ਸਿੱਧੂ ਤੇ ਅੰਮ੍ਰਿਤਪਾਲ ਦੋ ਅਲੱਗ-ਅਲੱਗ ਬੰਦੇ ਨੇ, ਇਹ ਇੱਕ ਨਹੀਂ ਸੀਗੇ। ਇਹ ਸਾਰਿਆਂ ਨੂੰ ਪਤਾ ਆਪਾਂ ਨੂੰ ਵੀ ਜਿਹੜਾ ਅੰਮ੍ਰਿਤਪਾਲ ਸੀਗਾ, ਉਹਨੂੰ ਦੀਪ ਸਿੱਧੂ ਨੇ ਆਪਣੇ ਫੋਨ ਤੋਂ ਬਲੌਕ ਕੀਤਾ ਹੋਇਆ ਸੀਗਾ। ਇਹ ਤਕਰੀਬਨ ਸਾਰਿਆਂ ਨੂੰ ਹੀ ਪਤਾ। ਪਰ ਬਲੌਕ ਕਿਉਂ ਕੀਤਾ ਸੀਗਾ, ਇਹਦਾ ਕਾਰਨ ਕੀ ਸੀ, ਉਹ ਮੈਂ ਲਾਈਵ ਤੋਂ ਬਾਅਦ ਇੱਕ ਪੋਸਟ ਪਾਉਂਗਾ। ਜਿਹੜੇ ਜਿਹੜੇ ਬੰਦਿਆਂ ਦਾ ਦਿਮਾਗ ਹੋਊਗਾ ਨਾ, ਉਹ ਪੋਸਟ ਦੇ ਵਿੱਚ ਇੱਕ ਇਹੋ ਜਿਹੀ ਚੀਜ਼ ਲਿਖ ਕੇ ਉੱਭਰ ਕੇ ਬਾਹਰ ਆ ਰਹੀ ਆ, ਜਿਵੇਂ ਆਪਾਂ ਕਹਿੰਦੇ ਜਿਹੜਾ ਬੰਦਾ ਉਹਨੂੰ ਦਿਮਾਗ ਤੋਂ ਸਮਝੂਗਾ ਉਹ ਚੀਜ਼ ਨੂੰ, ਉਹ ਆਟੋਮੈਟਿਕ ਕਲੀਅਰ ਹੋ ਜਾਣਾ ਵੀ ਦੀਪ ਸਿੱਧੂ ਨੇ ਇਹਨੂੰ ਬਲੌਕ ਕਿਉਂ ਕੀਤਾ ਸੀਗਾ। ਪਰ ਅੱਜ ਦੇ ਟਾਈਮ ਦੇ ਵਿੱਚ ਦੀਪ ਸਿੱਧੂ ਦਾ ਨਾਂ ਐਂ ਵਰਤਿਆ ਜਾ ਰਿਹਾ ਜਿਵੇਂ ਜਦ ਆਪਾਂ ਛੋਟੇ ਛੋਟੇ ਹੁੰਦੇ ਸੀ ਨਾ, ਜਦ ਆਪਾਂ ਆਪਣੇ ਚਾਹੁੰਦੇ ਹੁੰਦੇ ਸੀਗੇ ਲਾਲ ਬੰਬ, ਜਿਹੜੇ ਦੀਵਾਲੀ ਤੇ ਆਉਂਦੇ ਸੀਗੇ ਲਾਲ ਬੰਬ, ਉਹ ਤੇ ਇੱਕ ਮੁਰਗਾ ਛਾਪ ਵਾਲੇ ਲੱਗਦੇ ਨੇ ਉੱਪਰ ਲੱਗ ਦਿੰਦੇ ਸੀਗੇ ਸਟਿੱਕਰ ਜੇ, ਓਕਣ ਹਰੇਕ ਜਗ੍ਹਾ ਦੇ ਉੱਤੇ ਦੀਪ ਸਿੱਧੂ ਦੇ ਪੋਸਟਰ ਲਾਏ ਜਾ ਰਹੇ ਨੇ। ਪਹਿਲਾਂ ਤਾਂ ਮੈਂ ਗੱਲ ਕਰ ਲਵਾਂ ਜਿਹੜੇ ਦੋ ਚਾਰ ਇੰਡੀਆ ਬੈਠੇ ਨੇ ਉਹਨਾਂ ਦੀਆਂ। ਉਹ ਬੰਦੇ ਕੀ ਕਰਦੇ ਨੇ, ਪੋਸਟਰ ਛਪਾਉਂਦੇ ਨੇ। ਪੋਸਟਰ ਦੇ ਉੱਤੇ ਇੱਕ ਪਾਸੇ ਉੱਪਰਲੇ ਪਾਸੇ ਖਾਲਸਾ ਭਿੰਡਰਾਂ ਦੀ ਫੋਟੋ, ਸੱਜੇ ਪਾਸੇ ਥੱਲੜੇ ਪਾਸੇ ਜਾ ਕੇ ਦੀਪ ਸਿੱਧੂ ਦੀ ਫੋਟੋ, ਉਹ ਤੋਂ ਗਾਹਾਂ ਵਾਲੇ ਪਾਸੇ ਜਾ ਕੇ ਤੀਜੇ ਪਾਸੇ ਖਾਲਸਾ ਭਿੰਡਰਾਂ ਜਮਾ ਥੱਲੇ ਵਾਲੀ ਸਾਈਡ ਜਾ ਕੇ ਆਪਣੀ ਫੋਟੋ ਲਾ ਦਿੰਦੇ ਨੇ। ਉੱਤੇ ਲਿਖ ਦਿੰਦੇ ਨੇ ਜੀ ਕੌਮੀ ਸ਼ਹੀਦ। ਆਹ ਲੋ ਜੀ, ਆਪਾਂ ਨੇ ਦੀਪ ਸਿੱਧੂ ਦੀ ਯਾਦ ਦੇ ਵਿੱਚ ਕੋਈ ਚੀਜ਼ ਕਰਾਉਣੀ ਆ, ਚਾਹੇ ਉਹ ਟੂਰਨਾਮੈਂਟ ਹੋਵੇ, ਚਾਹੇ ਉਹ ਕਿਸੇ ਦੁਕਾਨ ਦਾ ਉਦਘਾਟਨ ਹੋਵੇ। ਇੱਥੇ ਤੱਕ ਵੀ ਇਹ ਗਿਰ ਗਏ, ਇਹ ਉੱਥੇ ਉਦਘਾਟਨਾਂ ਉੱਤੇ ਵੀ ਦੀਪ ਸਿੱਧੂ ਦੀ ਫੋਟੋ ਲਾਉਣ ਲੱਗ ਗਏ। ਪਹਿਲਾਂ ਇੰਡੀਆ ਵਾਲਿਆਂ ਨੂੰ ਕੁਝ ਕੁ ਸਵਾਲ ਨੇ ਮੇਰੇ, ਜਿਹੜੇ ਦੀਪ ਸਿੱਧੂ ਦੇ ਨਾਲ ਰਹੇ ਨੇ, ਜੋ ਦੀਪ ਸਿੱਧੂ ਨੇ ਟੀਮ ਦੇ ਵਿੱਚ, ਆਪਣੀ ਟੀਮ ਦੇ ਵਿੱਚ ਉਹਨਾਂ ਨੂੰ ਐਂਟਰ ਕੀਤਾ ਸੀਗਾ।
ਤੁਸੀਂ ਇੰਡੀਆ ਰਹਿੰਦੇ ਹੋ, ਇੰਡੀਆ ਦੇ ਵਿੱਚ ਦੋ ਚਾਰ ਕਤੀੜ ਜਿਹੜੇ ਆ, ਦੋ ਚਾਰ ਕਤੂਰੇ ਬੜੇ ਭੌਂਕਦੇ ਨੇ ਦੀਪ ਦੇ। ਉਹ ਚਾਹੇ ਦੋ ਤਿੰਨ ਸ਼ਿਵ ਸੈਨਾ ਵਾਲੇ ਹੋਣ, ਸਾਰੇ ਨਹੀਂ ਹੈਗੇ, ਦੋ ਤਿੰਨ ਜਣੇ ਨੇ ਉਹ, ਦੋ ਤਿੰਨ ਜਣੇ ਜਿਹੜੇ ਆਪਣੇ ਚਾਹੇ ਬੂਟੇ ਵਰਗੇ ਹੋਣ, ਉਹ ਦੀਪ ਸਿੱਧੂ ਦਾ ਨਾਂ ਡਾਇਰੈਕਟ ਲੈ ਕੇ ਹਰੇਕ ਚੀਜ਼ ਦੇ ਵਿੱਚ ਕੋਈ ਮਾਨਸਾ ਦਾ ਰੁਲਦੂ ਮਾਨਸੇ ਵਰਗਾ ਕਹਿੰਦਾ ਜੀ ਇਹ ਆਪਣੀ ਮਸ਼ੂਕ ਨਾਲ ਗੱਡੀ ਵਿੱਚ ਮਰ ਗਿਆ, ਇਹ ਜੀ ਆਹ ਹੋ ਗਿਆ, ਇਹ ਜੀ ਉਹ ਹੋ ਗਿਆ। ਪਰ ਤੁਹਾਡੇ ਵਰਗੇ ਜਿਹੜੇ ਲੋਕ ਨੇ ਨਾ ਇੰਡੀਆ 'ਚ ਬੈਠੇ, ਜਿਨ੍ਹਾਂ ਨੂੰ ਦੀਪ ਸਿੱਧੂ ਨੇ ਤੁਹਾਨੂੰ ਹੋਂਦ ਦੇ ਵਿੱਚ ਲੈ ਕੇ ਆਇਆ ਵੀ ਇਹ ਬੰਦੇ ਵੀ ਧਰਤੀ ਦੇ ਉੱਤੇ ਆਏ ਹੋਏ ਨੇ, ਉਹ ਚਾਹੇ ਜਿਹੜਾ ਨਾਂ ਵੀ ਲੈ ਦਿੰਦਾ ਮੈਂ, ਬਾਪੂ ਤਲਵਾੜਾ ਲਾ ਲਓ, ਦੋ ਤਿੰਨ ਬੰਦੇ ਹੋਰ ਨੇ। ਤਲਵਾੜਾ ਬਾਪੂ ਮੈਂ ਕਿਉਂ ਕਿਹਾ, ਦੋ ਤਿੰਨ ਬੰਦੇ ਦਾ ਨਾਂ ਵੀ ਗਾਹਾਂ ਜਾ ਕੇ ਵੀਡੀਓ ਵਿੱਚ ਮਿਲੂੰਗਾ ਜ਼ਰੂਰ। ਉਹ ਕਿਉਂ ਲਿੱਤਾ ਨਾਂ ਮੈਂ, ਉਹਦਾ ਕਾਰਨ ਬਣਦਾ। ਤਲਵਾੜੇ ਬਾਪੂ ਦੇ ਕਦੇ ਸਪੀਚਾਂ ਸੁਣ ਲਿਓ ਜਿਹੜੀਆਂ ਉਹ ਖੁੱਲ ਕੇ ਦਿੰਦਾ ਪੂਰਾ ਖੋਲ ਕੇ, ਜਾਂ ਮੰਨ ਲਾ ਵੀ ਕੋਈ ਮੀਡੀਆ ਵਾਲੇ ਜ਼ਿਆਦਾ ਆ ਜਾਂਦਾ ਨਾ ਉਹਦੇ ਮੂਹਰੇ, ਦੀਪ ਸਿੱਧੂ ਸਾਡਾ ਯਾਰ ਸੀ, ਦੀਪ ਸਿੱਧੂ ਸਾਡਾ ਭਾਈ ਸੀ। ਪਰ ਜਦ ਬੂਟੇ ਵਰਗੇ ਬੈਠ ਕੇ ਉੱਥੇ ਬਿਆਨ ਦੇ ਦਿੰਦੇ ਨੇ ਵੀ ਦੀਪ ਸਿੱਧੂ ਆਏ, ਜਾਂ ਰੁਲਦੂ ਮਾਨਸਾ ਵਰਗੇ ਕਹਿ ਦਿੰਦੇ ਨੇ ਜੀ ਉਹ ਆਪਣੀ ਮਸ਼ੂਕ ਨਾਲ ਮਰਿਆ, ਤਾਂ ਇਹਨਾਂ ਕੋਲੋਂ ਇੱਕ ਵੀ ਉਹਨਾਂ ਤੋਂ ਸਵਾਲ ਨਹੀਂ ਪੁੱਛਿਆ ਜਾਂਦਾ। ਸਿਰਫ ਨਾਂ ਲਾ ਕੇ ਪੈਸੇ ਬਣਾਉਣ ਵਾਲੀ ਗੇਮ ਕੀਤੀ ਹੋਈ ਆ ਵੀ ਭਾਈ ਨਾਂ ਲਾਓ ਦੀਪ ਦਾ, ਕਿਉਂਕਿ ਦੀਪ ਤੋਂ ਬਿਨਾਂ ਇਹ ਚੀਜ਼ ਚੱਲਣੀ ਨਹੀਂ ਹੈਗੀ। ਸੋ ਪਹਿਲਾਂ ਇਹ ਸੀਗੇ। ਹੁਣ ਕੁਛ ਕੁ ਬੰਦੇ ਇੱਧਰ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਨੇ, ਉਹ ਚਾਹੇ ਅਮਰੀਕਾ ਹੋਣ, ਚਾਹੇ ਕੈਨੇਡਾ ਹੋਣ, ਚਾਹੇ ਇਟਲੀ, ਜਿੱਥੇ ਮਰਜ਼ੀ ਹੋਣ। ਹੁਣ ਇਹਨਾਂ ਚੋਂ ਕਿਹੜੇ ਬੰਦੇ ਨੇ ਜਦ ਦੀਪ ਦਾ ਨਾਂ ਹੁਣ ਜਿਹੜੇ ਜਗ੍ਹਾ ਤੇ ਵਰਤਿਆ ਜਾ ਰਿਹਾ, ਜਾਂ ਮਤਲਬ ਪਹਿਲਾਂ ਸ਼ੁਰੂ ਤੋਂ ਸ਼ੁਰੂਆਤ ਜੋ ਦੀਪ ਨੇ, ਥੋੜ੍ਹਾ ਜਿਹਾ ਮੈਂ ਕਲੀਅਰ ਕਰ ਦਿੰਦਾ ਗੱਲ ਮੈਂ। ਦੀਪ ਨੂੰ ਸਾਰਿਆਂ ਨੂੰ ਪਤਾ ਵੀ ਭਾਈ ਇਹਨੇ ਇੱਕ ਕਮੇਟੀ ਬਣਾਈ ਸੀਗੀ, ਜਿਵੇਂ ਮੰਨ ਲਾ ਇੱਕ ਜਥੇਬੰਦੀ ਬਣਾਈ ਸੀ ਬੰਦੇ ਨੇ, ਜਿਹਦਾ ਨਾਮ ਰੱਖਿਆ ਸੀ Punjab ਦਾ ਵਾਰਸ, Punjab ਦੇ ਵਾਰਸ। ਉਹਦੇ ਵਿੱਚ ਜਿਹੜੀ ਇਹ ਟੀਮ ਦੇ ਵਿੱਚ ਬੰਦੇ ਸੀਗੇ ਸਾਰੇ ਉਹ ਬੰਦੇ, ਉਹ ਚਾਹੇ ਫੌਜੀ ਹਰਨੇਕ ਫੌਜੀ ਹੋ, ਚਾਹੇ ਮਨਜੀਤ ਕਰਤਾਰਪੁਰ ਹੋਵੇ, ਚਾਹੇ ਦੋ ਤਿੰਨ ਬੰਦੇ ਹੋਰ ਨੇ ਜਿਹੜੇ ਬੰਦੇ ਮਤਲਬ ਕਿ ਵਿੱਚ ਇਹਦੇ ਟੀਮ ਦੇ ਵਿੱਚ ਐਂਟਰ ਸੀਗੇ। ਹੁਣ ਇੱਕ ਗੱਲ ਕਲੀਅਰ ਕਰਨਾ ਪਹਿਲਾਂ ਸਾਰੇ ਬੰਦੇ ਇਹ ਵੀ ਜਦ ਦੀਪ ਸਿੱਧੂ ਨੇ, ਧਿਆਨ ਨਾਲ ਸੁਣਿਓ ਮੇਰੀ ਗੱਲ, ਦੀਪ ਸਿੱਧੂ ਅੰਮ੍ਰਿਤਪਾਲ, ਇਹ ਦੋ ਬੰਦੇ ਮੈਂ ਕਿਉਂ ਪਹਿਲਾਂ ਸ਼ੁਰੂਆਤ ਵਿੱਚ ਨਾਮ ਲਿੱਤਾ, ਦੋਹਾਂ ਦੇ ਜਿਹੜੇ ਚੱਲਣ ਚਾਲ ਨੇ ਹਨਾ, ਦੋਨਾਂ ਦੇ ਅਲੱਗ-ਅਲੱਗ ਨੇ, ਇਹ ਸਮਝਣੇ ਪੈਣੇ ਨੇ ਆਪਾਂ ਨੂੰ A to Z ਤੱਕ। ਹੁਣ ਜਦ ਇਹਨਾਂ ਨੇ ਕਮੇਟੀ ਬਣਾਈ ਸੀ ਦੀਪ ਨੇ, ਉਹਨੇ ਅੰਮ੍ਰਿਤਪਾਲ ਨੂੰ ਜੇ ਲਾਉਣਾ ਹੁੰਦਾ ਪ੍ਰਧਾਨ ਬਹੁਤ ਚਿਰ ਪਹਿਲਾਂ ਵੀ ਲਾ ਸਕਦਾ ਸੀਗਾ। ਹੁਣ ਕਈ ਬੰਦੇ ਨਾ ਇੱਥੇ ਭੇਡੂ ਆ ਜਾਂਦੇ ਨੇ ਕਮੈਂਟ ਕਰਨ ਜਾਂ ਕੁਝ ਵੀ ਕਰਨ ਵੀ ਭਾਈ ਕਹਿਣ ਲੈਂਦੇ ਵੀ ਭਾਈ ਦਿਖਾਓ ਸਬੂਤ ਕੀ ਆ। ਸਬੂਤ ਤੁਸੀਂ ਸਬੂਤ ਨੂੰ ਚਾਹੁੰਦੇ, ਕਿਹੜੇ ਸਬੂਤ ਨੂੰ ਕਿਹੜੇ ਨੂੰ ਮੰਗਦੇ ਹੋ? ਹੁਣ ਮੈਂ ਤੁਹਾਡੇ ਤੋਂ ਪੁੱਛ ਲੈਣਾ, ਲਿਆਓ। ਹੁਣ ਜੋ ਰਿਪੋਰਟ ਆਈ ਰਹੀ ਹੈ ਬਾਹਰ ਨਿਕਲ ਕੇ ਆ ਰਹੀ ਆ, ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਉਹਦੇ ਕੋਲ ਹੱਥ ਦੇ ਵਿੱਚ ਇੱਕ ਫੋਨ ਆ ਉਹਦਾ ਆਪਣਾ ਪਰਸਨਲ। ਉਹ ਤੋਂ ਬਾਅਦ ਜਿਹੜੇ ਉਹਦੇ ਸਿੰਘ ਨਾਲ ਰਹਿ ਰਹੇ ਨੇ ਉਹਨਾਂ ਕੋਲ ਇੱਕ ਹੋਰ ਫੋਨ ਆ ਜਿਹਦੇ ਨਾਲ WhatsApp ਤੇ ਬਾਹਰ ਕਾਲਾਂ ਕਰਦੇ ਨੇ। ਹੁਣ ਉਹਦਾ ਸਬੂਤ ਹੁਣ ਕੀ ਹੈ, ਕਿਸੇ ਕੋਲ ਹੈ ਉਹਦਾ? ਉਹ ਕਿਵੇਂ ਗੱਲਾਂ ਕਰਦੇ ਨੇ, ਉਹ ਰਿਕਾਰਡਿੰਗਾਂ ਕਿਵੇਂ ਬਾਹਰ ਆਉਂਦੀਆਂ ਨੇ?
ਕਿਹਦੇ ਨਾਲ ਗੱਲ ਕਰਦੇ ਨੇ ਉਹ? ਫੇਰ ਮੈਂ ਦੁਬਾਰਾ ਚੀਜ਼ ਰਿਪੀਟ ਕਰ ਦਿੰਦਾ, ਪ੍ਰਕਾਸ਼ ਸਿੰਘ ਬਾਦਲ ਦੇ ਜਿਹੜੀ ਟੀਮ ਦੇ ਬੰਦੇ ਨੇ ਸ਼੍ਰੋਮਣੀ Akalidal ਵਾਲੇ, ਉਹਦੀਆਂ ਵੀਡੀਓ ਤੇ ਪੀਟੀਸੀ ਵਾਲੇ ਇੱਥੋਂ ਤੱਕ ਵੀ ਉਹਨਾਂ ਦੇ ਚੈਨਲ ਤੱਕ ਵੀ ਅੰਮ੍ਰਿਤਪਾਲ ਦੀ ਖਬਰ ਦੇਣ ਲੱਗ ਗਿਆ। ਇਹ ਕਿਵੇਂ ਦੇਣ ਲੱਗ ਗਏ? ਇਹ ਕਿਉਂ ਦਿੰਦੇ ਨੇ? ਕੌਣ ਆ ਅੰਮ੍ਰਿਤਪਾਲ? ਇਹ ਚੀਜ਼ਾਂ ਸਾਰੀਆਂ ਸਮਝਣੀਆਂ ਪੈਣੀਆਂ ਨੇ। ਫੇਰ ਜਿਹੜੇ ਕਈ ਇਹਦੇ ਸਪੋਰਟਰ ਬੜੇ ਟੱਪਦੇ ਨੇ ਅੰਮ੍ਰਿਤਪਾਲ ਦੇ, ਦੇਖੋ ਨਾ ਅਸੀਂ ਹੱਕ 'ਚ ਆ, ਜਿਵੇਂ ਕਹਿੰਦੇ ਨੇ Punjabi ਦੇ ਵਿੱਚ, ਨਾ ਅਸੀਂ ਵਿਰੋਧ 'ਚ ਆ। ਅਸੀਂ ਹੈਗੇ ਆ, ਸਾਡੇ ਜਿਹੜੇ ਸਵਾਲ ਨੇ ਉਹ ਸਵਾਲਾਂ ਦੇ ਜਵਾਬ ਦੇਣੇ ਨੂੰ ਜ਼ਰੂਰੀ ਨੇ। ਹੁਣ ਮੈਨੂੰ ਇੱਕ ਗੱਲ ਦਾ ਹੋਰ ਜਵਾਬ ਦੇ ਦਿਓ। ਹੁਣ ਅੰਮ੍ਰਿਤਪਾਲ ਨੂੰ ਪੰਜ ਸਹਿਬਾਨ ਜਥੇਦਾਰ ਦੇ ਹਿਸਾਬ ਨਾਲ ਮਿਲਣ ਗਏ ਨੇ, ਜਥੇਦਾਰ ਨੇ ਹੁਕਮ ਲਾਏ ਨਾ, ਉਹਨਾਂ ਨੂੰ ਮਿਲਣ ਗਏ ਨੇ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਮਿਲ ਕੇ ਆਏ ਨੇ। ਕਹਿੰਦੇ ਭੁੱਖ ਹੜਤਾਲ ਤੋੜੀ ਆ। ਜਿਹੜੀ ਆਪਣੇ ਪਹਿਲਾਂ ਰਾਜਦੇਵ ਖਾਲਸਾ ਦੇ ਬਿਆਨ ਨਿਕਲੇ ਨੇ, ਇਹ ਮੈਂ ਕਿਉਂ ਗੱਲ ਤੋਰ ਕੇ ਬਹਿ ਗਿਆ, ਗੱਲ ਪਹਿਲਾਂ ਵੀ ਚੱਕਾਂਗੇ ਆਪਾਂ, ਪਹਿਲਾਂ ਆਹ ਗੱਲ ਕਲੀਅਰ ਕਰ ਲਈਏ ਵੀ। ਹੁਣ ਰਾਜਦੇਵ ਖਾਲਸਾ ਦੇ ਬਿਆਨ ਆਪਾਂ ਸਾਰਿਆਂ ਨੇ ਸੁਣਿਆ ਜੀ, ਭਾਈ ਸਾਹਿਬ ਨੂੰ ਕਹਿੰਦਾ ਜੀ ਉਲਟੀਆਂ ਲੱਗੀਆਂ ਖੂਨ ਦੀਆਂ। ਭਾਈ ਸਾਹਿਬ ਤਾਂ ਬਹੁਤ ਜ਼ਿਆਦਾ ਬਿਮਾਰ ਨੇ, ਕਿਸੇ ਟਾਈਮ ਵੀ ਡੈਥ ਹੋ ਸਕਦੀ ਆ। ਇਹਦਾ ਮਤਲਬ ਪਤਾ ਕੀ ਬਣਦਾ? ਵੀ ਇੰਨੇ ਕੁ ਜ਼ਿਆਦਾ ਬਿਮਾਰ ਨੇ ਵੀ ਕਿਸੇ ਟਾਈਮ ਵੀ ਜਾ ਸਕਦੇ ਨੇ ਦੁਨੀਆ ਤੋਂ। ਪਰ ਉਸ ਤੋਂ ਬਾਅਦ ਕੋਈ ਖਬਰ ਨਹੀਂ, ਕੋਈ ਕਿਸੇ ਬੰਦੇ ਦਾ ਕੋਈ ਮਤਲਬ ਹੀ ਨਹੀਂ। ਕਿਸੇ ਬੰਦੇ ਨੇ ਕੋਈ ਖਬਰ ਸੁਣੀ ਵੀ ਭਾਈ ਸਾਹਿਬ ਨੂੰ ਹਸਪਤਾਲ 'ਚ ਦਾਖਲ ਕੀਤਾ ਗਿਆ, ਭਾਈ ਸਾਹਿਬ ਨੂੰ ਕੀ ਹੋ ਰਿਹਾ, ਕਿਵੇਂ ਨੇ, ਕਿਸੇ ਨੂੰ ਕੁਝ ਨਹੀਂ ਪਤਾ, ਸਿਰਫ ਆਪਾਂ ਨੂੰ ਆ ਕੇ ਬਾਹਰ ਦੱਸਿਆ ਗਿਆ। ਫਿਰ ਉਹ ਤੋਂ ਬਾਅਦ ਸ਼੍ਰੋਮਣੀ ਕਮੇਟੀ ਵਾਲੇ 63 ਲੱਖ ਤੋਂ ਉੱਤੇ ਐਸਜੀਪੀਸੀ ਵਾਲੇ ਇਹਨਾਂ ਤੇ ਡਿਬਰੂਗੜ੍ਹ ਜੇਲ੍ਹ ਵਾਲੇ ਬੰਦਿਆਂ ਤੇ ਖਰਚਦੀ ਆ। ਉਹ ਕਿਉਂ ਖਰਚ ਰਹੀ ਆ? ਕਿਹਦਾ ਪੈਸਾ ਉਹ? ਸੰਗਤ ਦਾ ਪੈਸਾ ਉਹ। ਹੁਣ ਸ਼੍ਰੋਮਣੀ ਕਮੇਟੀ ਆਪਣੇ ਪੱਲੋਂ ਤਾਂ ਖਰਚਦੀ ਨਹੀਂ। ਇਹ ਬਾਦਲ ਹੀ ਕਿਉਂ ਕਰ ਰਹੇ ਨੇ? ਪਹਿਲਾਂ ਬਾਦਲ ਉਹਦੇ ਵਿਰੋਧ ਦੇ ਵਿੱਚ ਨੇ। ਪਹਿਲੀ ਗੱਲ ਬਾਦਲ ਆਪਣੇ ਸੁਖਬੀਰ ਬਾਦਲ, ਬਿਕਰਮਜੀਤ ਸਿੰਘ ਮਜੀਠੀਆ ਤੇ ਸੁਖਬੀਰ ਬਾਦਲ ਦੇ ਘਰ ਹੀ ਹਰਸਿਮਰਤ ਕੌਰ ਬਾਦਲ, ਇਹ ਤਿੰਨਾਂ ਦੇ। ਆਵਾਜ਼ ਬਾਈ ਆ ਨਹੀਂ ਰਹੀ? ਆਵਾਜ਼ ਆ ਰਹੀ ਹੈ ਬਾਈ? ਕਲੀਅਰ ਕਰ ਦਿਓ ਮਾੜੀ ਜੀ ਕਰਾ। ਹੈਲੋ, ਆਵਾਜ਼ ਆ ਰਹੀ ਹੈ ਬਾਈ? ਬਾਈ ਕਹਿੰਦੇ ਆਵਾਜ਼ ਨਹੀਂ ਆ ਰਹੀ, ਆਵਾਜ਼ ਪਹੁੰਚ ਨਹੀਂ ਰਹੀ। ਹਾਂ, ਤੇ ਮੈਂ ਜਿਹੜੀ ਗੱਲ ਕਲੀਅਰ ਕਰਦਾ ਸੀਗਾ ਵੀ ਇਹ ਪਹਿਲਾਂ ਤਾਂ ਸੀਗੇ ਇਹਦੇ ਵਿਰੋਧ ਦੇ ਵਿੱਚ, ਇਹ ਸੀਗੇ ਇਹਦੇ ਵਿਰੋਧ ਦੇ ਵਿੱਚ ਬਿਕਰਮਜੀਤ ਮਜੀਠੀਆ ਜਿਹੜਾ ਕਹਿੰਦਾ ਸੀਗਾ ਵੀ ਇੱਕ ਘੰਟਾ ਸਾਨੂੰ ਦੋ ਵੀ ਸਿੱਧਾ ਕਰ ਦਾਂਗੇ, ਉਹ ਸੁਖਬੀਰ ਬਾਦਲ, ਹਰਸਿਮਰਤ ਕੌਰ ਬਾਦਲ ਤੇ ਟੋਟਲ ਜਾਣੀ ਕਿ ਜਿੰਨੇ ਵੀ ਬੰਦੇ ਨੇ ਇਹ ਬਾਦਲ ਪਰਿਵਾਰ ਦੇ ਜੋ ਸ਼੍ਰੋਮਣੀ ਕਮੇਟੀ ਨਾਲ ਪ੍ਰਬੰਧ ਰੱਖਦੇ ਨੇ ਬੰਦੇ, ਇਹ ਸਾਰੇ ਉਹਦੇ ਵਿਰੋਧ ਦੇ ਵਿੱਚ ਸੀਗੇ। ਅੱਜ ਦੇ ਟਾਈਮ 'ਚ ਉਹਦੀ ਇਹ ਹੈਲਪ ਕਰ ਰਹੇ ਨੇ। ਇਹਦਾ ਮਤਲਬ ਕੀ ਕੱਢੀਏ ਅਸੀਂ? ਫੇਰ ਭਾਈ ਸਾਹਿਬ ਦੀ, ਅੰਮ੍ਰਿਤਪਾਲ ਦੀ ਮਾਂ ਦਾ ਬਿਆਨ ਆਉਂਦਾ, ਉਹ ਕਹਿੰਦੀ ਆ ਜਦ ਜਿੱਦਣ ਆਪਣੇ 17 ਤਰੀਕ ਨੂੰ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਗੱਲ ਮੇਰੀ ਧਿਆਨ ਨਾਲ ਸੁਣਿਓ, ਉਹਦਾ ਬਿਆਨ ਆਉਂਦਾ, ਬਿਆਨ ਦੇ ਵਿੱਚ ਕਿਹਾ ਜਾਂਦਾ ਵੀ ਭਾਜਪਾ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਵਿਰੋਧ ਕਰੋ। ਇਹਦਾ ਮਤਲਬ ਪਤਾ ਕੀ ਬਣਦਾ? Akalidal ਤੇ ਕਾਂਗਰਸੀ ਖੁੱਲੇ ਛੱਡ ਲਓ।
ਉਹ ਕਿਉਂ ਕਿਹਾ ਗਿਆ? ਅੱਜ ਤੱਕ ਕਦੇ ਅਕਾਲ ਤਖਤ ਦੇ ਜਥੇਦਾਰ ਨੇ ਪੰਜ ਸਹਿਬਾਨ, ਜਿਹੜੇ ਪੰਜ ਪਿਆਰੇ ਨੇ, ਜੋ ਪੰਜ ਸਿੱਖ ਨੇ, ਕਦੇ ਦਿੱਲੀ ਵੱਲ ਤਿਹਾੜ ਜੇਲ੍ਹ ਨੂੰ ਭੇਜੇ ਨੇ ਜਾ ਕੇ ਮਿਲ ਕੇ ਆਓ? ਫੇਰ ਫੋਨਾਂ ਦੀ ਗੱਲ ਚੱਲ ਪਓ, ਜਿਹੜੇ ਫੋਨ ਨੇ ਭਾਈ ਸਾਹਿਬ ਦੇ ਹੱਥ ਦੇ ਵਿੱਚ ਅੰਮ੍ਰਿਤਪਾਲ ਦੇ, ਇੱਕ ਹੱਥ 'ਚ ਉਹਦੇ ਫੋਨ ਫੜਿਆ ਹੋਇਆ, ਬਾਕੀ ਸਿੰਘਾਂ ਕੋਲ ਆਪਣਾ ਇੱਕ ਅਲੱਗ ਹੋਰ ਫੋਨ ਆ। ਅੰਮ੍ਰਿਤਪਾਲ, ਧਿਆਨ ਨਾਲ ਮੇਰੀ ਗੱਲ ਸੁਣ ਲਓ, ਜਿੱਥੇ ਤੱਕ ਪੂਰੇ ਤੁਸੀਂ ਕੇਸ ਦਾ ਬੈਠ ਕੇ ਨਿਚੋੜ ਕੱਢੋਗੇ ਨਾ, ਦੀਪ ਨੇ ਕਿਉਂ ਬਲੌਕ ਕੀਤਾ ਸੀ ਇਹਨੂੰ, ਕਿਉਂ ਬਲੌਕ ਕੀਤਾ ਸੀ? ਅੱਜ ਜਿਹੜੇ ਬੰਦੇ ਕਹਿੰਦੇ ਨੇ ਨਾ ਵੀ ਅੰਮ੍ਰਿਤਪਾਲ ਤੇ ਦੀਪ ਸਿੱਧੂ ਇੱਕੇ ਚੀਜ਼ ਆ, ਨਾ, ਇੱਕ ਚੀਜ਼ ਨਹੀਂ ਹੈਗੇ ਉਹ। ਜੇ ਦੀਪ ਸਿੱਧੂ ਨੇ ਅੰਮ੍ਰਿਤਪਾਲ ਨੂੰ ਪ੍ਰਧਾਨ ਬਣਾਉਣਾ ਹੀ ਸੀਗਾ ਤਾਂ ਪਹਿਲਾਂ ਹੀ ਬਣਾ ਦਿੰਦਾ। ਜਿੱਥੇ ਤੱਕ ਤੁਸੀਂ ਨਾਂ ਲੈਣ ਦੀ ਗੱਲ ਕਰਦੇ ਹੋ, ਦੀਪ ਸਿੱਧੂ ਨੇ ਨਾਂ ਤਾਂ ਬਘੇਲੇ ਦਾ ਵੀ ਲਿੱਤਾ ਹੋਇਆ, ਨਾਂ ਤਾਂ ਉਹਨੇ ਵੀਰ ਜੀ ਸੁੱਖੇ ਦਾ ਵੀ ਲਿੱਤਾ ਹੋਇਆ, ਨਾਂ ਤਾਂ ਉਹਨੇ ਲਿੱਤਾ ਹੋਇਆ ਉਹਦਾ ਵੀ ਨਾਲ ਦਿੱਤਾ ਹੋਇਆ, ਅੰਮ੍ਰਿਤਪਾਲ ਦਾ ਵੀ। ਇਹਦਾ ਮਤਲਬ ਇਹ ਥੋੜਾ ਬਣਦਾ ਵੀ ਬਘੇਲੇ ਤੇ ਸੁੱਖੇ ਨੂੰ ਵੀ ਬਣਾਓ ਪ੍ਰਧਾਨ। ਇਹ ਗੱਲਾਂ ਇੱਕਣ ਨਹੀਂ ਹੁੰਦੀਆਂ। ਦੀਪ ਸਿੱਧੂ ਪਹਿਲਾਂ ਸਮਝਣਾ ਪੈਣਾ ਵੀ ਉਹ ਬੰਦਾ ਕੌਮ ਨੂੰ ਇੱਕ ਜੋੜ ਕੇ, ਜਿਵੇਂ ਕਹਿੰਦੇ ਵੀ ਸਿਰ ਜੋੜ ਕੇ ਬਿਠਾਉਣਾ ਚਾਹੁੰਦਾ ਵੀ ਸਾਰੇ ਇਕੱਠੇ ਬੈਠੋ। ਉਹ ਖਾਲਿਸਤਾਨ ਦੇ ਹੱਕ ਦੇ ਵਿੱਚ ਵੀ ਨਹੀਂ ਸੀਗਾ, ਉਹ ਖਾਲਿਸਤਾਨ ਛੱਡਣਾ ਵੀ ਨਹੀਂ ਚਾਹੁੰਦਾ ਸੀਗਾ। ਚੀਜ਼ਾਂ ਮਤਲਬ ਪਤਾ ਕੀ ਸਮਝਦੇ ਹੋ ਵੀ ਆਪਾਂ ਆਪਣੀ ਕੌਮ ਦੇ ਬੰਦੇ ਨਹੀਂ ਮਰਾਉਣੇ, ਜੇ ਆਪਣੇ ਬੰਦਿਆਂ ਤੋਂ ਬਿਨਾਂ ਮਰਾਏ ਤੋਂ ਆਪਣਾ ਕੰਮ ਸੈੱਟ ਆ ਰਿਹਾ ਤਾਂ ਆਪਾਂ ਉਹ ਹਿਸਾਬ ਨਾਲ ਕੰਮ ਸੈੱਟ ਕਰੀਏ। ਪਰ ਇਹ ਤਾਂ ਡਾਇਰੈਕਟਲੀ ਹੋ ਗਏ ਕੰਮ ਯਾਰੋ ਭਾਈ ਅਜਨਾਲਾ ਕਾਂਡ ਹੋ ਗਿਆ। ਕਈ ਤਾਂ ਜਿਹੜੇ ਬੰਦੇ ਪਾਗਲ ਨੇ, ਮੈਂ ਵਰਡ ਨਹੀਂ ਵਰਤਣਾ ਚਾਹੁੰਦਾ, ਕਹਿੰਦੇ ਜੀ ਭਾਈ ਸਾਹਿਬ ਨੂੰ ਕੌਮ ਪਿੱਛੇ NSA ਲੱਗੀ ਆ, ਉਹ ਤੇ ਦਿਖਾਓ, ਲਿਆਓ ਪ੍ਰੂਫ। ਨਹੀਂ ਮੈਂ ਬੰਦੇ ਲਾਈਵ 'ਚ ਲੈ ਕੇ ਆਉਣਾ, ਕਾਹਦੇ ਵਿੱਚ ਲੱਗੀ NSA? ਉਹ ਪਹਿਲਾਂ ਸਮਝਣ ਦੀ ਕੋਸ਼ਿਸ਼ ਕਰਿਆ ਕਰੋ, ਬੇਵਕੂਫ ਭੇਡਾਂ ਵਾਲਾ ਕੰਮ ਨਾ ਕਰਿਆ ਕਰੋ। NSA ਲੱਗਣ ਦਾ ਕਾਰਨ ਕੀ ਆ? ਇੱਕ ਬੰਦੇ ਨੂੰ ਧੱਕੇ ਨਾਲ ਜੇਲ੍ਹ ਦੇ ਵਿੱਚੋਂ ਬਾਹਰ ਛਡਾ ਕੇ ਲੈ ਕੇ ਆਉਣਾ। ਅੰਮ੍ਰਿਤਪਾਲ ਦੇ ਬਿਆਨ ਦੇਖ ਲਿਓ, ਉਹ ਵੀ ਸਾਡੇ ਕੋਲ ਪਏ ਨੇ, ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਮੂਹਰੇ ਰੱਖ ਦੇਣੇ ਨੇ ਅਸੀਂ, ਜਿਹਦੇ ਵਿੱਚ ਇੱਕ ਪਾਸੇ ਪਾਲਕੀ ਸਾਹਿਬ ਦਾ ਜ਼ਿਕਰ ਹੋ ਰਿਹਾ ਵੀ ਭਾਈ ਉਹ ਤੇ ਇੱਟਾਂ ਪੱਥਰ ਮਾਰੇ ਗਏ, ਤੋੜੀ ਗਈ, ਭਾਈ ਸਾਹਿਬ ਕਹਿ ਰਹੇ ਨੇ ਅੰਮ੍ਰਿਤਪਾਲ। ਬਾਅਦ ਚ ਦੂਏ ਪਾਸੇ ਉਹੀ ਬਿਆਨ ਬਦਲ ਕਹਿੰਦਾ ਉਹ ਤਾਂ ਕੁਝ ਹੋਇਆ ਹੀ ਨਹੀਂ। ਕੀ ਮੰਨੀਏ ਫਿਰ ਅਸੀਂ? ਇਹ ਜੇ ਤੁਹਾਨੂੰ ਜਿਹੜੀਆਂ ਤੁਹਾਨੂੰ ਗੱਲਾਂ ਦੱਸ ਰਹੇ ਹੋ, ਸਮਝਣ ਦੀ ਕੋਸ਼ਿਸ਼ ਕਰੋ ਇਹਨਾਂ ਨੂੰ। ਦੀਪ ਸਿੱਧੂ ਦੀ ਜਿਉਂਦੇ ਜੀ ਦੀ ਲੱਖੇ ਉਹਨਾਂ ਨਾਲ ਬਣੀ ਨਹੀਂ, ਲੱਖੇ ਉਹਨਾਂ ਦੀਪ ਸਿੱਧੂ ਨਾਲ ਮਿਲੇ ਨਹੀਂ ਇੱਕ ਦੂਜੇ ਨਾਲ, ਉਹ ਬਣੀ ਹੀ ਨਹੀਂ ਉਹਨਾਂ ਦੀ ਆਪਸ ਦੇ ਵਿੱਚ। ਪਰ ਲੱਖੇ ਦੀ ਅੰਮ੍ਰਿਤਪਾਲ ਨਾਲ ਬਹੁਤ ਵਧੀਆ ਬੌਂਡਿੰਗ ਹੋਈ ਹੈ, ਉਹ ਇਕੱਠੇ ਵੀ ਰਹੇ ਨੇ ਉਹ ਕੁਝ ਕੁ ਟਾਈਮ। ਅੰਮ੍ਰਿਤਪਾਲ ਨੇ ਇੱਕ ਦੁਬਈ 'ਚ ਬੈਠ ਕੇ ਵੀਡੀਓ ਪਾਈ ਸੀ, ਕਿੰਨੇ ਬੰਦੇ ਨੇ ਸੁਣ ਲਈ ਉਹ? ਜੇ ਨਹੀਂ ਸੁਣੀ ਅਸੀਂ ਭੇਜ ਦਾਂਗੇ। ਉਹ ਕਿਸੇ ਬੰਦੇ ਨੇ ਅਮਰੀਕਾ ਤੋਂ ਉਹਨੂੰ ਪੈਸੇ ਭੇਜੇ ਸੀਗੇ ਲੱਖਾਂ ਤੋਂ, ਲੱਖੇ ਨੂੰ ਦੱਬ ਰਹੇ ਸੀਗੇ ਉਹ, ਉਹਨਾਂ ਕੋਲ ਰਸੀਦਾਂ ਪਈਆਂ ਸੀਗੀਆਂ ਤੇ ਭਾਈ ਸਾਹਿਬ ਜੀ ਬੈਠ ਕੇ ਉਹਨੂੰ ਕਹਿ ਰਹੇ ਸੀਗੇ।
ਵੀ ਭਾਈ ਦੱਸ ਤੈਨੂੰ ਕਿਹੜੇ ਬੰਦੇ ਨੇ ਪੈਸੇ ਭੇਜੇ ਨੇ, ਸਾਨੂੰ ਪਤਾ ਤੈਨੂੰ ਕਿਉਂ ਪੈਸੇ ਭੇਜੇ ਨੇ। ਤੋ ਲੱਖਾ ਉਹ ਚੀਜ਼ ਦੇ ਪਿੱਛੇ ਲੁਕਿਆ ਰਿਹਾ। ਇਹ ਵੀ ਵੀਡੀਓ ਬਹੁਤ ਬੰਦੇ ਨੇ ਸੁਣੀ ਹੋਣੀ ਆ, ਨਹੀਂ ਸੁਣੀ ਸੁਣਾ ਦਾਂਗੇ। ਫੇਰ ਗੱਲ ਕਰ ਲਈਏ ਆਪਣੀਆਂ ਪਹਿਲਾਂ ਵਾਲੀ ਗੱਲਾਂ ਤੇ ਮੁੜ ਚੱਲੀਏ ਆਪਾਂ। ਹੁਣ ਤੱਕ ਸਿਮਰਜੀਤ ਮਾਨ ਦਾ ਕੇਸ ਵੀ ਆਪਾਂ ਨਾਲੇ ਚੱਕ ਲਈਏ। ਬਾਬਾ ਜੀ ਪਹਿਲਾਂ ਬਿਆਨ ਦਿੰਦੇ ਨੇ ਆਪਣੇ, ਕਹਿੰਦੇ ਜੀ ਟ੍ਰੇਨਾਂ ਰੋਕਣੀਆਂ ਨੇ ਬੰਦੀ ਸਿੰਘਾਂ ਲਈ। ਕਿਹੜੀ ਟ੍ਰੇਨ ਰੋਕ ਗਈ? ਕੀ ਫਰਕ ਪੈ ਗਿਆ? ਇਹ ਇੱਕ ਮੁੱਦਾ ਚੱਕਦੇ ਨੇ, ਉਹ ਮੁੱਦਾ ਚੱਕਿਆ ਰਹਿੰਦਾ ਤਾਂ ਹੈ, ਕਦੇ ਕਿਸੇ ਪੁਆਇੰਟ ਤੇ ਪਹੁੰਚੇ ਨਹੀਂ। ਉਹ ਚਾਹੇ ਲੱਖਾ ਹੋਵੇ, ਚਾਹੇ ਸਿਮਰਜੀਤ ਮਾਨ ਹੋਵੇ, ਚਾਹੇ ਕੋਈ ਵੀ ਹੋਵੇ। ਫੇਰ ਜਿਹੜੇ ਮੈਂ ਦੁਬਾਰਾ 'ਚ ਫੇਰ ਰਿਪੀਟ ਕਰ ਦਿੰਦਾ ਵੀ ਜਿਹੜੇ ਕਹਿੰਦੇ ਨੇ ਵੀ ਅੰਮ੍ਰਿਤਪਾਲ ਕੌਮ ਪਿੱਛੇ, ਅੰਮ੍ਰਿਤ ਛਕਾਉਣ ਪਿੱਛੇ, ਜਾਂ ਮਤਲਬ ਵੀ ਅੰਮ੍ਰਿਤ ਛਕਾਉਂਦਾ ਸੀਗਾ, ਮੇਰੀਆਂ ਬਹੁਤ ਪੁਰਾਣੀਆਂ ਵੀਡੀਓ ਬਣੀਆਂ ਪਈਆਂ ਨੇ ਟਿਕਟੌਕ ਦੇ ਉੱਤੇ, ਜਾ ਕੇ ਕੱਢ ਲਿਓ, ਨਹੀਂ ਮੈਂ ਵਿੱਚ ਕਰ ਦੂੰਗਾ, ਸ਼ੇਅਰ ਵੀ ਕਰ ਦੂੰਗਾ। ਆਪਣੇ ਲੋਕਾਂ ਨੂੰ ਹਜੇ ਤੱਕ ਅੰਮ੍ਰਿਤ ਦਾ ਮਤਲਬ ਹੀ ਨਹੀਂ ਪਤਾ ਲੱਗਿਆ ਵੀ ਅੰਮ੍ਰਿਤ ਛਕ ਕੇ ਬੰਦਾ ਕੀ ਬਣਦਾ, ਕਿੱਦਣਾ ਤੋਂ ਸ਼ੇਰ ਬਣਾਇਆ ਜਾਂਦਾ ਬੰਦੇ ਨੂੰ ਅੰਮ੍ਰਿਤ ਛਕ ਕੇ। ਧਿਆਨ ਨਾਲ ਸੁਣ ਲਓ, ਅੰਮ੍ਰਿਤ ਕਦੋਂ ਛਕਾਇਆ ਸੀਗਾ ਗੁਰੂ ਸਾਹਿਬ ਨੇ? ਜਿੱਥੇ ਇੰਨੀ ਭੀੜ ਬੈਠੀ ਸੀਗੀ, ਉਹਨਾਂ ਨੂੰ ਠਾਲ ਕੇ ਭੀੜ ਦੇ ਵਿੱਚੋਂ ਪੰਜ ਸਿੰਘ ਖੜੇ ਕੀਤੇ ਸੀਗੇ ਉਹਨੇ, ਪੰਜ ਪਿਆਰੇ, ਜਿਹਨਾਂ ਨੂੰ ਕਿਹਾ ਸੀਗਾ ਵੀ ਭਾਈ ਜੇ ਆਉਣਾ ਆਹ ਚੀਜ਼ ਸਭ ਤੋਂ ਪਹਿਲਾਂ ਸ਼ਹੀਦੀ, ਸਭ ਤੋਂ ਪਹਿਲਾਂ ਮੌਤ ਕਬੂਲ ਕਰੋ। ਉਹ ਬੰਦੇ ਪੰਜ ਖੜੇ ਹੋਏ ਸੀ। ਇਹ ਸਾਰਿਆਂ ਨੂੰ ਪਤਾ, ਆਪਾਂ ਨੂੰ ਦੱਸਣ ਦੀ ਲੋੜ ਨਹੀਂ। ਪਰ ਅੱਜ ਦੇ ਟਾਈਮ ਦੇ ਵਿੱਚ ਜਿੰਨੇ ਬੰਦਿਆਂ ਨੂੰ ਢੱਡਰੀ ਵਾਲਿਆਂ ਨੇ ਅੰਮ੍ਰਿਤ ਛਕਾਇਆ, ਜਿੰਨੇ ਬੰਦਿਆਂ ਨੂੰ ਅੰਮ੍ਰਿਤਪਾਲ ਨੇ ਅੰਮ੍ਰਿਤ ਛਕਾਇਆ, ਦੱਸੋ ਮੈਨੂੰ ਇਹਨਾਂ ਚੋਂ ਕਿਹੜੇ ਬੰਦਿਆਂ ਨੇ ਆ ਕੇ ਅੰਮ੍ਰਿਤਪਾਲ ਦੇ ਪਿੱਛੇ ਆਪਣੇ ਆਪ ਨੂੰ ਭੁੱਖਾ ਰੱਖ ਕੇ ਆਪਣੇ ਆਪ ਦੀ ਸ਼ਹੀਦੀ ਪਾ ਲਈ? ਦਿਖਾਓ ਮੈਨੂੰ ਇੱਕ ਵੀ। ਸਾਰੇ ਆਪਣੇ ਆਪਣੇ ਲੱਗੇ ਹੋਏ ਨੇ, ਸਾਰੇ ਆਪਣੇ ਆਪਣੇ ਪੁਆਇੰਟਾਂ ਤੇ ਲੱਗੇ ਹੋਏ ਨੇ ਵੀ ਭਾਈ ਕਿਸੇ ਤਰੀਕੇ ਨਾਲ ਸਾਨੂੰ ਕਿਸੇ ਚੀਜ਼ ਦੀ ਕੁਰਸੀ ਮਿਲ ਜਾਵੇ। ਕੀ ਹਾਸਲ ਹੋਇਆ? ਜਿਹੜਾ ਮੋਰਚਾ ਲੱਗਿਆ ਇਹ ਮੋਰਚਾ ਚੰਡੀਗੜ੍ਹ ਵੀ ਲੱਗ ਸਕਦਾ ਸੀ, ਮੋਹਾਲੀ ਵੀ ਲੱਗ ਸਕਦਾ ਸੀਗਾ, ਜਿੱਥੇ ਪਹਿਲਾਂ ਪੁਰਾਣਾ ਲੱਗਿਆ ਹੋਇਆ। ਪਰ ਇਹਨਾਂ ਨੇ ਜਿਹੜਾ ਮੋਰਚਾ ਲਾਇਆ ਅੰਮ੍ਰਿਤਸਰ, ਕਿਉਂ ਲਾਇਆ ਉਹ? ਉਹ ਅੰਮ੍ਰਿਤਸਰ ਦੇ ਸਿੰਘਾਂ ਲਈ, ਜਿਹੜੇ ਆਪਣੇ ਡਿਬਰੂਗੜ੍ਹ ਬੰਦੇ ਬੰਦ ਨੇ, ਉਹਨਾਂ ਲਈ ਲਾਇਆ ਗਿਆ, ਉਹ ਉਹਨਾਂ ਲਈ ਲਾਇਆ ਸੀ ਉਹ। ਤੇ ਆਪਣੇ ਜਿਹੜੇ ਬੰਦੇ ਨੇ ਜਿਨ੍ਹਾਂ ਦੇ ਬਿਆਨ ਪਹਿਲਾਂ ਕੁਝ ਹੋਰ ਸੀਗੇ, ਮੈਂ ਕਿਉਂ ਕਹਿ ਰਿਹਾ ਵੀ ਜਿਹੜੇ ਦੀਪ ਨਾਲ ਬੰਦੇ ਰਹੇ ਸੀਗੇ, ਇੰਨੇ ਬੰਦੇ ਇਹਨਾਂ ਦਾ ਇੰਨਾ ਜਾਣੀ ਕਿ ਜ਼ਮੀਰ ਮਰ ਚੁੱਕਿਆ ਵੀ ਜਦ ਕੋਈ ਬੰਦਾ ਦੀਪ ਨੂੰ ਬੈਠ ਕੇ ਬੋਲਦਾ, ਇਹ ਉੱਥੇ ਬੈਠ ਕੇ ਉਹਨੂੰ ਜਵਾਬ ਨਹੀਂ ਦੇ ਰਹੇ ਨਾ, ਪਰ ਉਹਦੀਆਂ ਫੋਟੋਆਂ ਵਰਤ ਕੇ ਇਹ ਆਪਣੇ ਆਪ ਨੂੰ ਪ੍ਰਮੋਟ ਜ਼ਰੂਰ ਕਰ ਰਹੇ ਨੇ। ਉਹ ਕਿਉਂ? ਕਿਉਂਕਿ ਸਾਰਿਆਂ ਨੂੰ ਪਤਾ ਦੀਪ ਨੇ ਜੋ ਕੁਝ ਕੌਮ ਲਈ ਕੀਤਾ, ਜੋ ਕੌਮ ਲਈ ਬੋਲਿਆ, ਕੌਮ ਦਾ ਚੰਗਾ ਬੁਲਾਰਾ ਰਿਹਾ, ਸਭ ਤੋਂ ਵਧੀਆ ਬੁਲਾਰਾ ਰਿਹਾ ਹੁਣ ਤੱਕ ਦਾ ਕੌਮ ਦਾ ਤਰੀਕੇ ਨਾਲ। ਤੇ ਜਗਤਾਰ ਸਿੰਘ ਹਵਾਰਾ ਵੀ ਉਹਦਾ ਜ਼ਿਕਰ ਆਪਣੀ ਚਿੱਠੀਆਂ ਵਿੱਚ ਕਰਕੇ ਗਿਆ। ਅੰਮ੍ਰਿਤਪਾਲ ਦਾ ਜ਼ਿਕਰ ਸੁਣਿਆ ਤੁਸੀਂ ਅੱਜ ਤੱਕ ਕਦੇ ਜਗਤਾਰ ਸਿੰਘ ਹਵਾਰਾ ਨੇ ਕੀਤਾ ਹੋਵੇ? ਨਾ ਦਿਖਾ ਦਿਓ ਮੈਨੂੰ ਜੇ ਕਿਸੇ ਤੁਹਾਡੇ ਕੋਲ ਚਿੱਠੀ ਪਈ ਹੈ ਕਿਸੇ ਕੋਲ ਵੀ ਭਾਈ ਅੰਦਰੋਂ ਜੇਲ੍ਹ ਚੋਂ ਜਗਤਾਰ ਸਿੰਘ ਹਵਾਰਾ ਨੇ ਅੰਮ੍ਰਿਤਪਾਲ ਨੂੰ ਭੇਜੀ ਹੈ ਚਿੱਠੀ ਹੈ।
ਫੇਰ ਤੁਸੀਂ ਹੋਰ ਦੇਖੋ, ਜਦ ਇਹ ਆਪਣੇ ਬੰਦੇ ਕਹਿੰਦੇ ਨੇ ਵੀ ਜਾਂ ਤਾਂ ਮੈਨੂੰ ਆਪਣੇ ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ, ਜਿਹੜੇ ਮੇਨ ਮੂਹਰੇ ਲੱਗੇ ਹੋਏ ਨੇ, ਜਾਂ ਤਾਂ ਉਹ ਕੌਮ ਦੇ ਮੂਹਰੇ ਆ ਕੇ ਡਿਕਲੇਅਰ ਕਰ ਦੇਣ ਵੀ ਭਾਈ ਜੋ ਅੰਮ੍ਰਿਤਪਾਲ ਆ ਇਹ ਸਿੱਖ ਕੌਮ ਦਾ ਮੋਢੀ ਬੰਦਾ, ਫੇਰ ਤਾਂ ਅਸੀਂ ਮੰਨ ਲਈਏ ਕਿ ਭਾਈ ਹਾਂ ਹੁਣ ਬਣੀ ਆ ਗੱਲ, ਹੁਣ ਇੱਕ ਧਿਰ ਮਿਲੀ ਆਪਾਂ ਨੂੰ। ਮੰਨਦੇ ਨੇ ਕੀ ਉਹ? ਉਹ ਤਾਂ SGPC ਵਾਲਿਆਂ ਨਾਲ ਰਲ ਕੇ ਸਮਾਂ ਤੇ ਪੈਸੇ ਖਰਚ ਰਹੇ ਨੇ ਡਿਬਰੂਗੜ੍ਹ ਬੰਦਿਆਂ ਦੇ ਉੱਤੇ। ਵਕੀਲਾਂ ਦੀ ਗੱਲ ਚੱਲ ਰਹੀ ਆ। ਪਹਿਲਾਂ ਵਕੀਲ ਕਹਿੰਦੇ ਸੀਗੇ, ਬਿਆਨ ਹੋਏ ਸੀਗੇ ਵੀ ਅਸੀਂ ਫ੍ਰੀ ਕੇਸ ਲੜਾਂਗੇ ਜੀ, ਅਸੀਂ ਫ੍ਰੀ ਸਾਰਾ ਕੁਝ ਕਰਾਂਗੇ ਜੀ। ਹੁਣ ਉਹੀ ਵਕੀਲਾਂ ਨੂੰ ਉਹਨਾਂ ਨੇ ਬੰਦੇ ਜਿਹੜਾ ਉਹਨਾਂ ਦਾ ਸੈਕਟਰੀ ਆ, ਉਹਨਾਂ ਦੇ ਬਿਆਨ ਵੀ ਆਏ ਹੋਏ ਨੇ, ਉਹਨਾਂ ਦੇ ਬਿਆਨ ਵੀ ਆਏ ਹੋਏ ਨੇ। ਉਹ ਕਹਿੰਦੇ ਭਾਈ ਅਸੀਂ ਪੈਸੇ ਭੇਜ ਰਹੇ ਹਾਂ, ਪੈਸੇ ਦੇ ਰਹੇ ਹਾਂ ਅਸੀਂ। ਹੁਣ ਇਹਦਾ ਕੀ ਰਿਜ਼ਲਟ ਕੱਢੀਏ ਅਸੀਂ? ਇੱਕ ਪਾਸੇ ਬੰਦੀ ਸਿੰਘ ਜਿਹੜੇ ਸਾਲ ਕੁ ਤੋਂ ਬੰਦ ਨੇ, ਜਿਨ੍ਹਾਂ ਦਾ ਕੌਮ ਨਾਲ 1% ਮਤਲਬ ਹੀ ਨਹੀਂ ਬਣਦਾ, 1% ਵੀ। ਇੱਕ ਪਾਸੇ 30 ਸਾਲ ਜਿਨ੍ਹਾਂ ਨੇ ਕੌਮ ਦੇ ਪਿੱਛੇ ਆਪਣੀ ਪੂਰੀ ਜਵਾਨੀ ਜੇਲ੍ਹਾਂ ਦੇ ਵਿੱਚ ਬੰਦ ਕਰਤੀ। ਹੁਣ ਕਿਹੜਾ ਬੜਾ ਹੋਇਆ, ਜਿਹੜਾ 30 ਸਾਲ ਦਾ ਬੈਠਾ ਤਾਂ ਜਿਹੜਾ 1 ਸਾਲ ਦਾ ਬੈਠਾ ਉਹ? ਹੁਣ ਜਵਾਬ ਮੈਨੂੰ ਤੁਸੀਂ ਦੇ ਦਿਓ। ਅਜਨਾਲਾ ਕਾਂਡ ਜਿਹੜਾ ਹੋਇਆ ਸਮਝਣ ਦੀ ਕੋਸ਼ਿਸ਼ ਕਰੋ। ਜਿਹੜੇ ਘੁੱਦੂਆਂ ਨੂੰ ਨਹੀਂ ਪਤਾ ਵੀ ਅਜਨਾਲਾ ਕਾਂਡ ਕਿਉਂ ਹੋਇਆ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਕਾਹਤੇ ਹੋਇਆ ਸੀ ਉਹ, ਉਹ ਸਮਝਣ ਦੀ ਕੋਸ਼ਿਸ਼ ਕਰੋ। ਫਿਰ ਬਿਆਨ ਕਿਉਂ ਬਦਲੇ ਦਿੱਤੇ ਜਾ ਰਹੇ ਨੇ? ਪਹਿਲਾਂ ਬਿਆਨ ਕੁਝ ਹੋਰ ਸੀਗੇ, ਫਿਰ ਬਿਆਨ ਕੁਝ ਹੋਰ ਨਿਕਲੇ। ਪਹਿਲਾਂ ਬਾਦਲ ਵਿਰੋਧ ਚ ਸੀਗੇ, ਹੋ ਸਕਦਾ ਵੀ ਆਪਣੀ ਕੌਮ ਨੂੰ ਗੁੰਮਰਾਹ ਬਾਦਲਾਂ ਨੇ ਸ਼ੁਰੂ ਤੋਂ ਕੀਤਾ, ਸ਼ੁਰੂ ਤੋਂ ਹੀ। ਉਹ ਚਾਹੇ ਗੁਰਦੇਵ ਸਿੰਘ ਕੌਂਕੇ ਦਾ ਕੇਸ ਹੋਵੇ, ਚਾਹੇ ਹੋਰ ਪੁਰਾਣੇ ਹਰਮੰਦਰ ਸੰਧੂ ਵਰਗੇ ਬੰਦਿਆਂ ਦਾ ਕੇਸ ਹੋਵੇ, ਹੋਰ ਪੁਰਾਣੇ ਆਪਣੇ ਸਿੱਖ ਚੱਕ ਲਓ, ਚਾਹੇ ਖਾਲਸਾ ਜਰਨੈਲ ਭਿੰਡਰਾਂ ਵਾਲੇ ਦਾ ਕੇਸ ਹੋਵੇ, ਹਮੇਸ਼ਾ ਹੀ ਕੌਮ ਨੂੰ ਗੁੰਮਰਾਹ ਕੀਤਾ ਇਹਨਾਂ ਨੇ। ਇਹ ਵੀ ਮੈਂ ਸੋਚ ਸਕਦਾ ਵੀ ਹੋ ਸਕਦਾ ਵੀ ਜਿਹੜਾ ਅੰਮ੍ਰਿਤਪਾਲ ਆ ਬਾਦਲਾਂ ਦਾ ਪਲਾਨ ਕੀਤਾ ਬੰਦਾ ਹੋਵੇ, ਕਿਉਂਕਿ ਦੀਪ ਸਿੱਧੂ ਨੇ ਕਿਸੇ ਪਾਸੇ ਜ਼ਿਕਰ ਨਹੀਂ ਕੀਤਾ ਇਹਦਾ ਵੀ ਇਹ ਬੰਦਾ ਜਥੇਬੰਦੀ ਦਾ ਪ੍ਰਧਾਨ ਬਣੂਗਾ। ਪ੍ਰਧਾਨ ਤਾਂ ਖੁਦ ਦੀਪ ਨਹੀਂ ਸੀਗਾ ਜਿਹਨੇ ਜਥੇਬੰਦੀ ਸ਼ੁਰੂ ਕੀਤੀ ਸੀ ਇਹ। ਸੋ ਜੋ ਬੰਦੇ ਇਹ ਚੀਜ਼ਾਂ ਸਮਝਦੇ ਨੇ ਨਾ ਤਰੀਕੇ ਨਾਲ ਸਮਝ ਲਓ। ਮੈਂ ਦੁਬਾਰਾ 'ਚ ਫੇਰ ਕਹਿੰਦਾ, ਹੁਣ ਮੈਂ ਸਮਝਾਉਂਗਾ ਇੱਕ ਨਾ ਤਰੀਕੇ ਨਾਲ ਜਿਵੇਂ ਮੈਂ ਸਮਝਾ ਰਿਹਾ। ਆਉਣ ਵਾਲੇ ਦਿਨਾਂ ਵਿੱਚ ਮੈਂ ਇੱਕ ਪੋਸਟ ਪਾਉਂਗਾ, ਪੋਸਟ ਦੇ ਵਿੱਚ ਜਿੱਥੇ ਉਹ ਬਿਲਕੁਲ ਕਲੀਅਰ ਹੋ ਜਾਊਗਾ ਵੀ ਅੰਮ੍ਰਿਤਪਾਲ ਦੀਪ ਸਿੱਧੂ ਦੇ ਵਿਰੋਧ ਦੇ ਵਿੱਚ ਸੀਗਾ, ਜਿਹੜਾ ਅੱਜ ਉਹ ਹੱਥ ਦੇ ਵਿੱਚ ਮਾਈਕ ਫੜ ਕੇ ਕਹਿ ਰਿਹਾ ਵੀ ਦੀਪ ਸਿੱਧੂ ਨੇ ਤਾਂ ਆਪਣੀ ਜੜ ਲਾਤੀ। ਉਹ ਕਿਉਂ ਕਹਿ ਰਿਹਾ? ਕਿਉਂਕਿ ਜਿਹੜੀ ਸਿੱਖ ਸੰਗਤ ਆ ਇਹ ਇਮੋਸ਼ਨਲ ਹੋ ਕੇ ਦੀਪ ਸਿੱਧੂ ਨਾਲ ਜੁੜ ਚੁੱਕੀ ਸੀਗੀ। ਇਹ ਤੁਹਾਨੂੰ ਗੱਲਾਂ ਕਿਸੇ ਨੇ ਨਹੀਂ ਦੱਸਣੀਆਂ। ਇਹ ਕਿਉਂ ਨਹੀਂ ਦੱਸਣੀਆਂ? ਇਹਦਾ ਕਾਰਨ ਪਤਾ ਕੀ ਆ? ਕਿਉਂਕਿ ਕੁਝ ਕੁ ਬੰਦੇ ਜਿਹੜੇ ਨਾ ਦੀਪ ਸਿੱਧੂ ਦੇ ਨਾਲ ਸੀਗੇ, ਜਿਹੜੇ ਦੀਪ ਸਿੱਧੂ ਨੂੰ ਕਹਿੰਦੇ ਵੀ ਤੇਰੇ ਪਿੱਛੇ ਅਸੀਂ ਜਾਨ ਦੇ ਦਾਂਗੇ, ਉਹ ਬੰਦੇ ਵਿਕ ਚੁੱਕੇ ਨੇ। ਵਿਕ ਕਿਵੇਂ ਚੁੱਕੇ ਨੇ ਉਹ? ਕਿਉਂਕਿ ਉਹ ਬੰਦੇ ਆਪੋਜੀਸ਼ਨ ਪਾਰਟੀ ਨਾਲ ਜਾ ਕੇ ਖੜ ਚੁੱਕੇ ਨੇ। ਉਹ ਮੇਰੇ ਕੋਲ ਦੀਪ ਸਿੱਧੂ ਦੇ ਭਾਈ ਮਨਦੀਪ ਦਾ ਰਿਕਾਰਡ ਕੀਤਾ ਹੋਇਆ ਬਿਆਨ ਪਿਆ। ਹੁਣ ਮੈਂ ਸਮਝਾਉਂਗਾ ਤਰੀਕੇ ਨਾਲ ਇੱਕ ਵੀ ਸੱਚ ਲਿਆ ਕੇ ਸੰਗਤ ਦੇ ਮੂਹਰੇ ਰੱਖ ਦੋ, ਸਿੱਖ ਕੌਮ ਦੇ ਮੂਹਰੇ ਰੱਖ ਦੋ। ਉਹ ਤੋਂ ਬਾਅਦ ਨਾ ਮੈਂ ਕੋਈ ਰਾਏ ਪਾਉਣੀ ਆ, ਨਾ ਮੈਂ ਕੋਈ ਵੀਡੀਓ ਬਣਾਉਣੀ ਆ। ਫਿਰ ਮੈਂ ਉਸ ਤੋਂ ਬਾਅਦ ਜਿੱਦਾਂ ਆਪਾਂ ਜਿਵੇਂ ਕਹਿੰਦੇ ਨੇ ਆ ਵੀ ਕੱਲੀ ਕੱਲੀ ਚੀਜ਼ ਨੈੱਟ ਉੱਤੇ ਪਊਗੀ, ਫਿਰ ਉਹਦਾ ਜਵਾਬ ਤੁਸੀਂ ਆਪ ਦਿਓ। ਸੋ ਕਹਿਣ ਦਾ ਮਤਲਬ ਮੇਰਾ ਇਹੀ ਸੀਗਾ ਲਾਈਵ ਬਣਾਉਣ ਦਾ ਵੀ ਦੋ ਸਬਜੈਕਟ ਅਲੱਗ-ਅਲੱਗ ਨੇ, ਇਹਨਾਂ ਨੂੰ ਇਕੱਠੇ ਨਾ ਕਰਵਾਏ। ਦੀਪ ਸਿੱਧੂ, ਅੰਮ੍ਰਿਤਪਾਲ ਦੋਨਾਂ ਦੇ ਅਲੱਗ-ਅਲੱਗ ਰਾਹ ਨੇ। ਸਿਰਫ ਦਿਖਾਇਆ ਕੌਮ ਨੂੰ ਇਹ ਰਿਹਾ ਜਾ ਰਿਹਾ ਵੀ ਭਾਈ ਦੀਪ ਸਿੱਧੂ ਤੇ ਅੰਮ੍ਰਿਤਪਾਲ ਇੱਕ ਚੀਜ਼ ਹੀ। ਦੀਪ ਸਿੱਧੂ ਕਰਦਾ ਸੀ ਆਪਣੀ ਹੋਂਦ ਦੀ ਗੱਲ, ਆਪਣੇ ਵਜੂਦ ਦੀ, ਆਪਣੀ ਆਪ ਦੀ, ਜਿਵੇਂ ਮੰਨ ਲਾ ਵੀ ਆਪਣੀ ਅੰਦਰਲੀ ਜ਼ਮੀਰ ਦੀ ਗੱਲ ਕਰਦਾ ਸੀਗਾ। ਅੰਮ੍ਰਿਤਪਾਲ ਕੀ ਕਰਦੇ ਨੇ? ਹਲੇ ਸਾਲ ਗਿਆ ਨੂੰ ਹੋਇਆ ਨਹੀਂ, ਭਾਈ ਸਾਹਿਬ ਨੇ ਭੁੱਖ ਹੜਤਾਲ ਵੀ ਰੱਖਤੀ। ਭੁੱਖ ਹੜਤਾਲ ਦੇ ਵਿੱਚ ਕਹਿੰਦੇ ਖੂਨ ਦੀਆਂ ਉਲਟੀਆਂ ਵੀ ਆ ਗਈਆਂ। ਫੇਰ ਬਿਆਨ ਦਿੱਤੇ ਜਾ ਰਹੇ ਨੇ। ਜਿਹੜਾ ਬੰਦਾ ਗੱਡੀਆਂ ਮਰਸਡੀਜ਼ 'ਚ ਬੈਠ ਕੇ ਬਿਆਨ ਦਿੰਦਾ ਸੀਗਾ ਵੀ ਖਾਲਿਸਤਾਨ ਅਸੀਂ ਚਾਹੁੰਦੇ ਆ, ਅਸੀਂ ਆਹ ਕਰਦੇ ਆ, ਅਸੀਂ ਮਰ ਜਾਂਗੇ, ਅਸੀਂ ਗੁਰ ਦੇ ਮੂਹਰੇ ਪਹਿਲਾਂ ਮਰਨ ਕਬੂਲ, ਉਹਦੇ ਮੂੰਹ 'ਚੋਂ ਜ਼ਬਾਨ ਦੇ ਵਿੱਚੋਂ ਇਹ ਵਰਡ ਨਿਕਲੇ ਹੋਏ ਨੇ। ਫਿਰ ਹੁਣ ਕਿਉਂ ਲੀਲੜੀ ਕੱਢ ਰਹੇ ਨੇ? ਫਿਰ ਸਿੱਖ ਕੌਮ ਦਾ, ਖਾਲਸੇ ਦਾ ਵਜੂਦ ਕੀ ਆ ਫਿਰ? ਇਹ ਸਮਝਣ ਦੀ ਕੋਸ਼ਿਸ਼ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਲਾਈਵ ਹੁਣ ਬੰਦ ਕਰਨ ਲੱਗਿਆ। ਆਉਣ ਵਾਲੇ ਸਮੇਂ ਵਿੱਚ ਮੈਂ ਇੱਕ ਪੋਸਟ ਪਾਉਂਗਾ ਜ਼ਰੂਰ, ਜਿਹਦੇ ਵਿੱਚ ਪੋਸਟ ਦੇ ਵਿੱਚ ਉਹ ਚ ਬਿਲਕੁਲ ਕਲੀਅਰ ਹੋ ਜਾਊਗਾ, ਜਿਹਦੇ ਵਿੱਚ ਡਾਇਰੈਕਟਲੀ ਅੰਮ੍ਰਿਤਪਾਲ ਦਾ ਸਕਰੀਨਸ਼ਾਟ ਲੈ ਕੇ ਜਿਹੜਾ ਉਹਨੇ ਟਿੱਪਣੀ ਕੀਤੀ ਆ ਦੀਪ ਸਿੱਧੂ ਦੇ ਬਾਰੇ, ਉਹਦੇ ਵਿੱਚ ਕਿਹਾ ਗਿਆ ਵੀ ਦੀਪ ਸਿੱਧੂ ਵੀ ਖਾਲਿਸਤਾਨ ਦੇ ਇੱਕ ਨਾਅਰੇ ਉੱਤੇ ਜਿਹੜਾ ਬੰਦਾ, ਫੇਰ ਸੁਣ ਲਓ, ਉਹਨੂੰ ਪੋਸਟਰ ਨੂੰ, ਆਪਣੇ ਨੂੰ ਪੋਸਟ ਨੂੰ ਪੜ੍ਹਨ ਤੋਂ ਪਹਿਲਾਂ ਗੱਲ ਸੁਣ ਲਓ ਧਿਆਨ ਨਾਲ ਮੇਰੀ। ਉਹ ਸਿਰਫ ਉੱਥੇ ਦੀਪ ਸਿੱਧੂ ਜਿਹੜਾ ਬਾਈ ਸੀਗਾ ਨਾ, ਉਹਨੇ ਆਪਣੀ ਕੌਮ ਦੇ ਬੰਦੇ ਬਚਾਉਣਾ ਚਾਹੁੰਦਾ ਸੀ ਉਹ, ਕਿਉਂਕਿ ਇੰਡੀਅਨ ਗਵਰਨਮੈਂਟ ਖਾਲਿਸਤਾਨ ਦੇ ਨਾਅਰਿਆਂ ਨੂੰ ਬਰਦਾਸ਼ਤ ਨਹੀਂ ਕਰਦੀ। ਤੇ ਆਉਣ ਵਾਲੇ ਸਮੇਂ ਵਿੱਚ ਨਾ ਉਹਦਾ ਸਿਮਰਜੀਤ ਮਾਨ ਦਾ ਤੇ ਦੀਪ ਸਿੱਧੂ ਦਾ ਆਪਾਂ ਦੋਹਾਂ ਸਬਜੈਕਟ ਦੇ ਉੱਤੇ ਗੱਲ ਕਰਾਂਗੇ। ਜਿਹੜੇ ਕਈ ਕਹਿੰਦੇ ਨੇ ਵੀ ਭਾਈ ਇਹ ਇਹਦੀ ਕੰਮ ਕਿਉਂ ਕਰਕੇ ਗਿਆ, ਨਾਅਰੇਬਾਜ਼ੀ, ਵੀ ਭਾਈ ਇਹਨੂੰ ਵੋਟਾਂ ਪਾਓ, ਉੱਥੇ ਵੀ ਗੱਲ ਕਰਾਂਗੇ ਆਪਾਂ ਜ਼ਰੂਰ। ਚੰਗਾ ਬਾਈ, ਸਤਿ ਸ਼੍ਰੀ ਅਕਾਲ।